ਬ੍ਰਿਹਸਪਤਿ ਬਿਖਿਆ ਦੇਹ ਬਹਾਏ, ਤੀਨ ਦੇਵ ਏਕ ਸੰਗ ਲਾਏ।
ਬ੍ਰਹਸਪਤੀ ਤਾਂ ਹੈ ਵਿਖਿਆ ਦੇ ਬਹਾਏ। ਬ੍ਰਹਸਪਤੀ ਹੁੰਦਾ ਗੁਰੂ। ਬ੍ਰਹਸਪਤ ਜਿਹੜਾ ਹੈ ਨਾ, ਬੁੱਧਵਾਰ ਤੇ ਦੂਆ ਦਿਨ, ਇਹ ਗੁਰੂਵਾਰ ਕਹਿੰਦੇ ਨੇ ਇਹਨੂੰ।
ਵੀਰਵਾਰ।
ਇਹ ਗੁਰੂਵਾਰ ਤਾਂ ਹੈ ਜੇ ਅੰਦਰੋਂ ਸਾਰੀ ਵਿਖਿਆ ਡੋਲ ਦੇਵੇ, ਮਾਇਆ ਦਾ ਮੋਹ ਜੇ ਡੋਲ ਦੇਵੇ। ਜੇ ਮਾਇਆ ਦਾ ਮੋਹ ਰੱਖੀ ਬੈਠਾ, ਗੁਰੂ ਕਾਹਦਾ? ਇਹ ਗੁਰੂ ਨਹੀਂ ਆਣਾ ਜਿਹੜੇ ਮਾਇਆ ਧਾਰੀ ਨੇ, ਜਿਹੜੇ ਰਿੱਧੀਆਂ ਸਿੱਧੀਆਂ ਦਾ ਪ੍ਰਚਾਰ ਕਰਦੇ ਨੇ, ਆ ਮਿਲੂ ਉਹ ਮਿਲੂ, ਉਹ ਗੁਰੂ ਕਿੱਥੇ ਨੇ? ਉਹ ਤਾਂ ਫਸਾਉਂਦੇ ਨੇ। ਬ੍ਰਹਸਪਤ ਉਹ ਹੈ, ਗੁਰਦੇਵ ਉਹ ਹੈ ਜਿਹੜਾ ਵਿਖਿਆ ਨੂੰ ਕਹੇ ਵੀ ਅੰਦਰੋਂ ਡੋਲੋ ਇਹਨੂੰ, ਸਾਫ਼ ਕਰੋ ਹਿਰਦੇ ਨੂੰ। ਹਿਰਦੇ ਨੂੰ ਸਾਫ਼ ਗੁਰਬਾਣੀ ਕਰਾਉਂਦੀ ਹੈ, ਕੋਈ ਧਰਮ ਨਹੀਂ ਕਰਾਉਂਦਾ। ਗੁਰਬਾਣੀ ਕਰਾਉਂਦੀ ਹੈ, ਸਾਡੇ ਉਪਦੇਸ਼ ਨਹੀਂ ਕਰਾਉਂਦਾ ਹੈ ਗੁਰਦੁਆਰਿਆਂ 'ਚ। ਕੋਈ ਵੀ ਨਹੀਂ ਕਹਿੰਦਾ ਵਿਖਿਆ ਦਿਓ ਬਾਹਰ। ਵਿਖਿਆ ਖਾਤਰ ਤਾਂ ਗੋਲਕ ਰੱਖੀ ਹੋਈ ਆ ਉਹਨਾਂ ਨੇ, ਵਿਖਿਆ ਖਾਤਰ ਤਾਂ ਦੁਕਾਨਦਾਰੀ ਖੋਲੀ ਹੋਈ ਆ। ਤੜਕੇ ਦੇ ਦੋ ਵਜੇ ਤੇ ਕਾਹਤੇ ਉੱਠਦੇ ਨੇ? ਮਾਇਆ ਖਾਤਰੇ ਉੱਠਦੇ ਨੇ। ਜੇ ਚੜਾਵਾ ਬੰਦ ਹੋ ਜਾਏ ਉਹ ਕੋਈ ਨਹੀਂ ਉੱਠਦਾ ਹੈ, ਤਾਂ ਬੰਦ ਕਰ ਦੇਣਗੇ। ਜਿੱਥੇ ਚੜਾਵਾ ਨਹੀਂ ਗੁਰਦੁਆਰੇ ਬੰਦ ਹੀ ਆ, ਉੱਥੇ ਨਹੀਂ ਕੋਈ ਇੰਨਾ ਹੁੰਦਾ। ਜਿੱਥੇ ਆਮਦਨ ਨਹੀਂ ਉੱਥੇ ਕੁਝ ਨਹੀਂ ਹੁੰਦਾ ਹੈ, ਉੱਥੇ ਨੂੰ ਵੀ ਨਹੀਂ ਕਰਦਾ ਕੋਈ। ਉਹ ਆਮਦਨ ਤੇ ਗੁੜ ਤੇ ਮੱਖੀਆਂ ਆਉਂਦੀਆਂ ਨੇ, ਉਹ ਤਾਂ ਗੁੜ ਹੈ ਤਾਂ ਮੱਖੀਆਂ ਵਿਖਿਆ ਤੇ ਹੀ ਆਉਂਦੀਆਂ ਨੇ। ਮਿੱਠਾ ਹੈਗਾ ਮੋਹ, ਉੱਥੇ ਮਾਇਆ ਲੋਭ ਮਿੱਠਾ ਹੈ, ਮੱਖੀਆਂ ਆਉਂਦੀਆਂ ਨੇ। ਹਾਂਜੀ,
ਬ੍ਰਿਹਸਪਤਿ ਬਿਖਿਆ ਦੇਹ ਬਹਾਏ, ਤੀਨ ਦੇਵ ਏਕ ਸੰਗ ਲਾਏ।
ਤੀਨ ਦੇਵ ਇੱਕ ਸੰਗ ਲਾਏ, ਤਿੰਨੇ ਦੇਵ ਨੇ ਇਹ, ਉਹ ਤਿੰਨੇ ਦੇਵ ਨੇ। ਉਹ ਮਨ ਵੀ ਦੇਵ ਹੈ, ਚਿੱਤ ਵੀ ਦੇਵ ਹੈ, ਉਹ ਇੱਕ ਵੀ ਦੇਵ ਇੱਕ ਹੀ ਹੈ, ਇੱਕ ਹੀ ਨੇ। ਇਹਨੂੰ ਇੱਕੇ ਮੰਨੇ ਤਰਨ ਬੁੱਧੀ ਮਨ ਚਿੱਤ ਇੱਕ ਹੀ ਨੇ, ਇਹਨਾਂ 'ਚ ਫਰਕ ਨਹੀਂ ਕੋਈ, ਇੱਕ ਦੇ ਹੀ ਨੌ ਨੇ। ਇੱਕ ਸੰਗ ਲਾਏ, ਇਹਨੂੰ ਇੱਕ ਮੰਨ ਕੇ ਚੱਲਣਾ ਤਿੰਨ, ਚਾਹੇ ਇਹਨੂੰ ਬੁੱਧੀ ਕਹਿ ਲਓ, ਚਾਹੇ ਇਹਨੂੰ ਮਨ ਕਹਿ ਲਓ, ਚਾਹੇ ਇਹਨੂੰ ਚਿੱਤ ਕਹਿ ਲਓ, ਇੱਕੋ ਹੀ ਹੈ, ਇੱਕ ਦੇ ਹੀ ਨੌ ਨੇ ਇਹ ਅੱਡ ਅੱਡ। ਜਦ ਮਾਇਆ ਦਾ ਕਰਦਾ ਤਾਂ ਇਹਨੂੰ ਮਨ ਕਹਿ ਦਿੰਦੇ ਨੇ, ਜਦ ਮਾਇਆ ਤੋਂ ਪਿੱਛੇ ਹਟਦਾ ਤਾਂ ਇਹਨੂੰ ਚਿੱਤ ਕਹਿ ਦਿੰਦੇ ਨੇ। ਬੁੱਧੀ ਵਿਚਾਲੇ ਹੈ ਉਹ, ਜਾਂ ਸਮਝਣ ਵਾਲੀ ਹੈ, ਸੋਚਣ ਵਾਲੀ ਹੈ। ਸੋਚਦੀ ਹੈ ਤਾਂ ਮਨ ਦੇ ਅਧੀਨ ਹੈ, ਸਮਝਦੀ ਹੈ ਤਾਂ ਗਿਆਨ ਹਾਸਲ ਕਰਦੀ ਹੈ, ਗਿਆਨ ਹਾਸਲ ਕਰਦੀ ਹੈ ਚਿੱਤ ਦੇ ਅਧੀਨ। ਹਾਂਜੀ,
ਤੀਨ ਨਦੀ ਤੈ ਤ੍ਰਿਕੁਟੀ ਮਾਹੇ, ਅਹਿਨਿਸ ਕਸਮਲ ਧੋਵੇ ਨਾਹੇ।
ਤੀਨ ਕੁਟੀ ਤੈ ਤ੍ਰਿਕੁਟੀ ਮਾਹੇ,
ਤੀਨ ਨਦੀ ਤੀਨ ਨਦੀ ਤੈ ਤ੍ਰਿਕੁਟੀ ਮਾਹੇ,
ਹਾਂ ਤੀਨ ਨਦੀ ਤੈ ਤ੍ਰਿਕੁਟੀ ਮਾਹੇ। ਤ੍ਰਿਕੁਟੀ ਤਿੰਨ ਨਦੀਆਂ ਨੇ, ਤਿੰਨ ਧਾਰਾ ਨਾਮ ਧਾਰਾ ਧਾਰਾਵਾਂ ਤਿੰਨ ਨੇ ਤ੍ਰਿਕੁਟੀ ਚ। ਕਿਹੜੀ ਕਿਹੜੀਆਂ? ਅੱਖਾਂ ਬਾਹਰੋਂ ਦੇਖਣ ਦੀ ਸ਼ਕਤੀ ਚੱਲਦੀ ਹੈ, ਸੁਣਨ ਦੀ ਸ਼ਕਤੀ ਤ੍ਰਿਕੁਟੀ ਚੱਲਦੀ ਹੈ, ਨੱਕ ਦੇ ਸੁੰਘਣ ਦੀ ਸ਼ਕਤੀ, ਤਿੰਨੇ ਤ੍ਰਿਕੁਟੀ ਚ ਨੇ। ਜੋ ਮੂੰਹ ਨਾਲ ਖਾਂਦੇ ਉਹ ਥੱਲੇ ਚਲਾ ਜਾਂਦਾ, ਉਹ ਨਹੀਂ ਤ੍ਰਿਕੁਟੀ ਜਾਂਦਾ, ਉਹ ਨਹੀਂ ਜਾਂਦਾ। ਸੁੰਘਣ ਦੀ ਸ਼ਕਤੀ ਡਾਇਰੈਕਟ ਦਿਮਾਗ ਨੂੰ ਜਾਂਦੀ ਹੈ, ਇਸ ਕਰਕੇ ਨੱਕ ਨਾਲ ਸੁੰਘਿਆ ਤੇ ਜਦੇ ਬੇਹੋਸ਼ ਹੋ ਜਾਂਦਾ, ਨਹੀਂ ਤਾਂ ਖਾਧੇ ਤੇ ਹੋਵੇ ਬੇਹੋਸ਼। ਫਿਰ ਨੱਕ ਨਾਲ ਕੋਈ ਚੀਜ਼ ਸੁੰਘਾਈ ਬੇਹੋਸ਼ ਜਦੇ ਹੋ ਜਾਂਦਾ। ਸਿੱਧਾ ਦਿਮਾਗ ਜਾਂਦਾ, ਦਿਮਾਗ ਸੁੰਨ ਹੋਣਾ ਨਾ, ਦਿਮਾਗ ਸੁੰਨ ਹੋ ਗਿਆ, ਬੇਹੋਸ਼ ਹੋ ਗਿਆ। ਅੱਖਾਂ ਦਿਮਾਗ ਦੇ ਬਿਨਾਂ ਦੇਖ ਨਹੀਂ ਸਕਦੀਆਂ, ਪੁੱਠਾ ਇਮੇਜ ਬਣਦਾ, ਸਿੱਧਾ ਦੀਂਦਾ। ਕੰਨ ਜੋ ਸੁਣਦੇ ਨੇ ਉਹ ਵੀ ਦਿਮਾਗ ਸੁਣਦੇ ਨੇ। ਤਿੰਨੇ ਚੀਜ਼ਾਂ ਦਾ ਸੰਬੰਧ ਤ੍ਰਿਕੁਟੀ ਨਾਲ ਹੈ। ਤ੍ਰਿਕੁਟੀ ਨੌਂ ਦਾ ਤਾਂ ਇਹ ਤਿੰਨ ਨਦੀਆਂ ਨੇ, ਭਾਵੇਂ ਅੱਖਾਂ ਦੋ ਨੇ ਪਰ ਨਦੀ ਇੱਕੋ ਹੀ ਹੈ, ਇੱਕੋ ਚੀਜ਼ ਦਿੰਦੀ ਹੈ ਨਾ। ਭਾਵੇਂ ਕੰਨ ਦੋ ਨੇ, ਸੁਣਦੀ ਇੱਕੋ ਹੀ ਗੱਲ ਹੈ। ਭਾਵੇਂ ਸੁਰਾਖ ਨੱਕ ਦੇ ਦੋ ਨੇ ਪਰ ਇੱਕੋ ਹੀ ਚੀਜ਼ ਸਮੈਲ ਆਉਂਦੀ ਹੈ। ਤਿੰਨੇ ਨਦੀਆਂ ਨੇ, ਦੁਆਰ ਚਾਹੇ ਛੇ ਨੇ, ਨਦੀਆਂ ਤਿੰਨੇ ਨੇ। ਇਹਨਾਂ ਦਾ ਡਾਇਰੈਕਟ ਸੰਬੰਧ ਤ੍ਰਿਕੁਟੀ ਨਾਲ ਹੈ, ਸਿੱਧਾ। ਹਾਂਜੀ,
ਤੀਨ ਨਦੀ ਤੈ ਤ੍ਰਿਕੁਟੀ ਮਾਹੇ, ਅਹਿਨਿਸ ਕਸਮਲ ਧੋਵੇ ਨਾਹੇ।
ਉਹਨਾਂ ਨੇ ਬਣਾ ਲਿਆ ਜਿਹੜਾ ਪਿੰਗਲਾ ਸੋਹਣ, ਉਹ ਨਹੀਂ ਹੈ, ਉਹ ਨਹੀਂ ਹੈ, ਉਹਨੂੰ ਨਹੀਂ ਮੰਨਦੀ ਗੁਰਬਾਣੀ। ਇਹ ਨੇ ਤਿੰਨ ਨਦੀਆਂ ਤ੍ਰਿਕੁਟੀ ਦੇ ਵਿੱਚ। ਅੱਖਾਂ ਤੇ ਕੰਟਰੋਲ ਤ੍ਰਿਕੁਟੀ ਬਿਨਾਂ ਹੈ ਨਹੀਂ, ਦਿਮਾਗ ਦੇ ਬਿਨਾਂ ਅੱਖਾਂ ਤੇ ਕੰਟਰੋਲ ਹੈ ਨਹੀਂ, ਦਿਮਾਗ ਦੇ ਬਿਨਾਂ ਕੰਨਾਂ ਤੇ ਕੰਟਰੋਲ ਹੈ ਨਹੀਂ। ਬੇਹੋਸ਼ ਆਦਮੀ ਸੁਣ ਨਹੀਂ ਸਕਦਾ, ਬੇਹੋਸ਼ ਆਦਮੀ ਦੇਖ ਨਹੀਂ ਸਕਦਾ, ਬੇਹੋਸ਼ ਆਦਮੀ ਸਮੈਲ ਨਹੀਂ ਲੈ ਸਕਦਾ। ਬਸ ਤਿੰਨੇ ਗੱਲਾਂ ਨਹੀਂ ਹੋ ਸਕਦੀਆਂ। ਬੇਹੋਸ਼ ਆਦਮੀ ਖਾ ਸਕਦਾ ਕੁਛ, ਉਹ ਡਾਕਟਰ ਪਾ ਦਿੰਦੇ ਨੇ ਇੱਥੇ ਦੀ, ਪਾ ਦਿੰਦੇ ਨੇ, ਦਿਮਾਗ 'ਚ ਪਾ ਕੇ ਦਿਖਾਉਣ ਕੁਛ ਬੇਹੋਸ਼ ਨੇ। ਜਦ ਉੱਠੇ ਉਹਨੂੰ ਪਤਾ ਲੱਗ ਜਾਇਆ ਸੁਣਿਆ ਸੀ ਮੈਂ, ਤੁਸੀਂ ਆ ਬੋਲਦੇ ਸੀ। ਜੋ ਮਿਹਦੇ 'ਚ ਪਾਤਾ ਚਲਿਆ ਗਿਆ, ਰਸ ਪਾਤਾ ਮਿਹਦੇ 'ਚ, ਨਲਕੀ ਪਾ ਕੇ ਇੱਥੇ ਦੀ ਹੈਗਾ, ਬੇਹੋਸ਼ ਰਹੇ ਜਿਉਂਦਾ ਰਹੂਗਾ, ਖੁਰਾਕ ਨੂੰ ਮਿਲਦੀ ਹੈ। ਦਿਮਾਗ 'ਚ ਕੋਈ ਚੀਜ਼ ਨਹੀਂ ਪੈ ਸਕਦੀ ਜਿੰਨਾ ਚਿਰ ਬੇਹੋਸ਼ ਹੈ।
ਪਾ ਕੇ ਦਿਖਾਓ ਕਿਹੜਾ ਪਾ ਦੂਗਾ। ਮਿਹਦੇ 'ਚ ਪੈ ਜੂ ਕੁਛ ਵੀ ਚੀਜ਼, ਗਲੂਕੋਜ਼ ਲਾ ਦੇਣਗੇ ਸਰੀਰ 'ਚ ਪੈ ਜੂ, ਪਰ ਦਿਮਾਗ 'ਚ ਨਹੀਂ ਪੈ ਸਕਦੀ ਕੋਈ ਚੀਜ਼। ਦਿਮਾਗ ਚੇਤਨੇ ਪਾਊ, ਚੇਤਨੇ ਕੱਢੂ, ਆਪੇ ਪਾਊ ਆਪੇ ਕੱਢੂ। ਹਾਂਜੀ।
ਅਹਿਨਿਸ ਕਸਮਲ ਧੋਵੇ ਨਾਹੀ।
ਐਨਸ ਕਸਮਲ ਧੋਵੇ ਨਾ ਹੈ ਤੂੰ ਦਿਨ ਰਾਤ ਆ ਜਿਹੜੀ ਕਸਮਲ ਹੈ, ਮੈਲ ਹੈ ਮਾਇਆ ਦੀ, ਇਹਨੂੰ ਧੋਣਾ ਸੀ ਉੱਥੇ ਬੈਠ ਕੇ ਤਾਂ ਤ੍ਰਿਕੁਟੀ 'ਚ। ਇਹਨੂੰ ਜੇ ਮੈਲ ਆ ਤਾਂ ਧੋਣੀ ਸੀ, ਤੂੰ ਮੈਲ ਲਾ ਰਿਹਾ ਉੱਥੇ ਬਹਿ ਕੇ, ਮੈਲਾ ਹੋ ਰਿਹਾ। ਜੋਗੀ ਨੂੰ ਕਹੀ ਹੋਈ ਇਹ ਵੀ ਗੱਲ। ਉਹ ਤ੍ਰਿਕੁਟੀ ਜੇ ਬਹਿੰਦਾ ਤਾਂ ਧੋਂਦਾ, ਵਿਚਾਰ ਕਰਦਾ ਕੋਈ ਕਿਹੜੀ ਚੀਜ਼ ਇਹ ਤੋਂ ਨੁਕਸਾਨ ਹੈ ਫਾਇਦਾ ਹੈ। ਉਹ ਨੁਕਸਾਨ ਹੈ ਫਾਇਦਾ ਬਚਦਾ ਉਹ ਤੋਂ, ਉਹ ਲੋਭ ਦੀ ਵਿਚਾਰ ਕਰਦਾ ਉਹ ਤੋਂ ਬਚਦਾ। ਬਚਣਾ ਸੀ, ਬਚਣ ਵਾਸਤੇ ਦਿਮਾਗ ਦਿੱਤਾ ਸੀ ਤੈਨੂੰ, ਬਚਣ ਵਾਸਤੇ ਹੀ ਅੱਖਾਂ ਦਿੱਤੀਆਂ ਸੀ, ਬਚਣ ਵਾਸਤੇ ਹੀ ਕੰਮ ਕੰਨ ਦਿੱਤੇ ਸੀ। ਆਹ ਸੁਣਨਾ ਸੁਣਨਾ ਹੀ ਨਹੀਂ, ਕੀ ਸੁਣਨਾ ਕੀ ਨਹੀਂ ਸੁਣਨਾ ਕੰਨਾਂ ਨੇ ਦੱਸਣਾ ਸੀ ਨਾ ਵੀ ਸੁਣਨ ਵਾਲੀ ਗੱਲ ਹੈ ਜਾਂ ਨਹੀਂ ਹੈ, ਦਿਮਾਗ ਨੇ ਦੱਸਣੀ ਸੀ। ਉਹ ਤਾਂ ਕੰਮੇ ਨਹੀਂ ਲਿਆ, ਤੈਂ ਕੰਮੇ ਨਹੀਂ ਲਿਆ ਦਿਮਾਗ ਤੋਂ ਤਾਂ। ਨਾ ਸੁਣਨ ਵਾਲੀ ਗੱਲ ਸੁਣੀ ਗਿਆ, ਨਾ ਖਾਣ ਵਾਲੀ ਚੀਜ਼ ਖਾਈ ਗਿਆ, ਭੱਖ ਭੱਖ ਹੈ। ਦਿਮਾਗ ਦੀ ਕੀ ਲੋੜ ਸੀ ਤੈਨੂੰ, ਅਕਲ ਦੀ ਕੀ ਲੋੜ ਸੀ ਜਾਂ ਕੰਮੇ ਨਹੀਂ ਲਿਆ। ਹਾਂਜੀ।
ਥਾਵਰ ਥਿਰ ਕਰ ਰਾਖੇ ਸੋਏ, ਜੋਤ ਦੀ ਬੱਟੀ ਘਟ ਮੈਂ ਜੋਏ।
ਥਾਵਰ ਕਹਿੰਦੇ ਨੇ ਸ਼ਨੀਵਾਰ ਨੂੰ, ਥਾਵਰ ਥਿਰ ਕਰ ਰਾਖੇ ਸੋਏ। ਇਹ ਹਾਲਤ ਹੈ ਜਿਹੜੀ, ਇਹ ਸਭ ਕੁਝ ਹੀ ਤੈਨੂੰ ਥਿਰ ਕਰਕੇ ਰੱਖੂ, ਮਨ ਨੂੰ ਵਰਨਾ ਥਿਰ ਨਹੀਂ ਰਹਿਣਾ। ਜੋ ਕੁਝ ਪਿੱਛੇ ਕਹਿ ਦਿੱਤਾ ਆ, ਜਿੰਨਾ ਕੁਝ ਹੁਣ ਕਹਿ ਦਿੱਤਾ ਨਾ, ਇਹੀ ਮਨ ਨੂੰ ਥਿਰ ਕਰਕੇ ਰੱਖੂ, ਵਰਨਾ ਮਨ ਥਿਰ ਨਹੀਂ ਹੋ ਸਕਣਾ। ਜੋਗੀ ਨੂੰ ਕਹੀਏ ਵੀ ਗੱਲ, ਜੇ ਥਿਰ ਹੋਣਾ ਚਾਹੁੰਦਾ ਸਭ ਕੁਝ ਕਰ ਲੈ ਜੋ ਕਿ ਤੈਨੂੰ ਹੁਣ ਨਹੀਂ ਦੱਸਿਆ, ਇਹ ਪ੍ਰੋਸੀਜਰ ਅਡਾਪਟ ਕਰ ਲੈ। ਥਿਰ ਕਰ ਰੱਖੇ ਸੋਏ,
ਜੋਤ ਦੀ ਬੱਟੀ ਘਟ ਮੈਂ ਜੋਏ।
ਜੋਤ ਦੀ ਬੱਟੀ ਘਟ ਮੈਂ ਜੋ, ਜਿਹੜੀ ਤੇਰੀ ਬੁੱਧੀ ਹੈ ਨਾ ਅੰਦਰ, ਜੋਤ ਦੀ ਬੱਤੀ ਹੈ ਉਹ, ਇਹ ਘਾਟਾ ਨੂੰ ਥਿਰ ਕਰ ਲੈ, ਟਿਕਾ ਲੈ ਕਿਥੋਂ। ਇਹ ਬੁੱਧੀ ਨਹੀਂ ਟਿਕਦੀ ਤੇਰੀ, ਇਹਦੇ ਚ ਲੋਭ ਹੈ, ਇਹ ਦੇਖਦੀ ਹੈ ਰਿੱਧੀਆਂ ਸਿੱਧੀਆਂ, ਇਹ ਦੇਖਦੀ ਹੈ ਦੁਨੀਆ ਦੀ ਚੌਧਰ, ਇਹਨੂੰ ਟਿਕਾ ਲੈ। ਇਹ ਪੁੱਠੀ ਜਿਹੜੀ ਪੜ੍ਹਾਈ ਪੜ੍ਹਾਈ ਹੈ ਛੱਡ ਦੇ, ਜੋ ਕਹੀ ਆ ਗੱਲ ਇਹ ਮੰਨ ਲੈ, ਮੰਨਣ ਨਹੀਂ ਨਾ ਦਿੰਦੀ ਉਹ, ਲੋਭ ਨਹੀਂ ਮੰਨਣ ਦਿੰਦਾ। ਹਾਂਜੀ।
ਬਾਹਰ ਭੀਤਰ ਭਇਆ ਪਰਗਾਸ, ਤਬ ਹੁਆ ਸਗਲ ਕਰਮ ਕਾ ਨਾਸ।
ਬਸ ਬਾਹਰ ਭੀਤਰ ਪਿਆ ਪ੍ਰਗਾਸ, ਤੈਨੂੰ ਸਾਰੀ ਮਾਇਆ ਦਾ ਵੀ ਗਿਆਨ ਹੋ ਜੂ, ਤੈਨੂੰ ਆਤਮ ਗਿਆਨ ਵੀ ਹੋ ਜੂ। ਬਾਹਰ ਗਿਆਨ ਮਾਇਆ ਦਾ, ਤਿੰਨ ਲੋਕ ਦਾ ਗਿਆਨ ਮਾਇਆ ਦਾ ਵੀ ਹੋ ਜੂ, ਆਤਮ ਗਿਆਨ ਵੀ ਹੋ ਜੂ। ਬਾਹਰ ਭੀਤਰ ਦਾ ਪ੍ਰਕਾਸ਼ ਇਹ ਹੈ।
ਆਤਮਾ ਦਾ ਵੀ ਗਿਆਨ ਹੋ ਜੂ, ਮਾਇਆ ਦਾ ਵੀ ਗਿਆਨ ਹੋ ਜੂ, ਬਾਹਰਲਾ ਵੀ ਗਿਆਨ ਹੋ ਜੂ, ਭੀਤਰ ਭੀਤਰ ਆਤਮਾ, ਆਤਮਾ ਦਾ ਵੀ ਗਿਆਨ ਹੋ ਜੂ, ਪਿਆ ਪ੍ਰਗਾਸ, ਸਾਰੀ ਚੀਜ਼ ਦਾ ਹੀ ਗਿਆਨ ਹੋ ਜੂ, ਤਿੰਨ ਲੋਕ ਦਾ ਹੀ ਗਿਆਨ ਹੋ ਜੂ ਤੈਨੂੰ। ਤੋ ਹੁਆ ਸਗਲ ਭਰਮ ਕਾ ਨਾਸ, ਸਾਰੇ ਭਰਮ ਦਾ ਹੀ ਨਾਸ ਹੋ ਜੂ।
ਤਬ ਹੁਆ ਸਗਲ ਕਰਮ ਕਾ ਨਾਸ।
ਹਾਂ, ਕਰਮ ਕਾ ਨਾਸ, ਜਿਹੜਾ ਤੂੰ ਕਹਿੰਦਾ ਨਾ ਮੈਂ ਕੁਝ ਕਰ ਸਕਦਾ, ਚੰਗੇ ਮਾੜੇ ਕਰਮ ਲੇਖਾ ਸਭ ਨਾਸ ਹੋ ਜੂ।
ਕਰਮ ਕਾ ਨਾਸ
ਨਾਨਕ ਤਨ ਕਾ ਲੇਖਾ ਪਾਟਿਆ।
ਪਾਟਿਆ
ਫਿਰ ਤੈਨੂੰ ਪਤਾ ਲੱਗ ਜੂ ਕਰਮ ਤਾਂ ਕਰਦਾ ਹੀ ਨਹੀਂ ਕੋਈ, ਫਿਰ ਸਮਝ ਆਊ ਕਰਮ ਨਹੀਂ ਕਰਦਾ। ਪਹਿਲਾਂ ਹੀ ਨਹੀਂ ਸਮਝ ਆਉਂਦੀ ਕਰਮ, ਸੁਣ ਲੈਂਦੇ ਆ, ਮੰਨਣਾ ਬਹੁਤ ਔਖਾ। ਤਬ ਸਗਲ ਕਰਮ ਕਾ ਨਾਸ,
ਤਬ ਹੁਆ ਸਗਲ ਕਰਮ ਕਾ ਨਾਸ।
ਕਰਮ ਦਾ ਨਾਸ ਹੋ ਜਾਊਗਾ। ਹਾਂਜੀ, ਅੱਗੇ
ਸੁਕਿਰਤੀ ਸਹਾਰੇ ਸੂਏ ਬਿਰਤੀ ਚੜੇ। ਅਨਦਿਨ ਆਪ ਆਪ ਸਿਉ ਲੜੇ।
ਆਪ ਸਿਉ ਲੜੇ। ਸੁਕ੍ਰਿਤ, ਸੁਕ੍ਰਿਤ, ਹਾਂ,
ਸੁਕਿਰਤ ਸਹਾਰੇ ਸੂਏ ਬਿਰਤੀ ਚੜੇ।
ਸੁਕ੍ਰਿਤ ਸਹਾਰੇ,
ਸੂਏ ਬਿਰਤੀ ਚੜੇ।
ਸੁਕ੍ਰਿਤੀ ਦੇ ਸਹਾਰੇ। ਸੁਕ੍ਰਿਤੀ ਹੁੰਦਾ ਭਾਣੇ ਚ ਰਹਿਣਾ, ਜੇ ਭਾਣੇ ਚ ਰਹੇ ਤਾਂ ਉਹਦੀ ਬਿਰਤੀ ਉੱਚੀ ਹੋ ਜਾਂਦੀ ਹੈ, ਮਾਇਆ ਤੋਂ ਉੱਪਰ ਉੱਠ ਜਾਂਦਾ। ਜੇ ਇੱਥੇ ਆ ਕੇ ਤੂੰ ਭਾਣੇ ਚ ਚੱਲੇ ਨਾ, ਤ੍ਰਿਕੁਣੀ ਬੈਠ ਕੇ ਭਾਣੇ ਚੱਲੇ, ਇਹਦੇ ਸਹਾਰੇ, ਸੁਕ੍ਰਿਤ ਦੇ ਸਹਾਰੇ, ਭਾਣੇ ਦੇ ਸਹਾਰੇ ਉੱਤੇ ਉੱਠ ਜਾ, ਸੰਸਾਰ ਤੋਂ ਉੱਤੇ ਉੱਠ ਜਾ, ਬਿਰਤੀ ਚੜੇ। ਹਾਂ,
ਅਨਦਿਨ ਆਪ ਆਪ ਸਿਉ ਲੜੇ।
ਦਿਨ ਅੰਦਰ ਆਪ ਆਪ ਸੁ ਲੜੇ। ਦੇਖੋ, ਆਪਣੇ ਆਪ ਨੂੰ ਆਪੇ ਸਮਝਾਵੇ, ਜੇ ਮਨ ਨਹੀਂ ਮੰਨਦਾ ਉੱਤੇ ਉੱਠਣ ਨੂੰ, ਉਹਨੂੰ ਕਹੇ ਚੱਲ ਉੱਤੇ ਚੱਲ, ਇਹ ਨਹੀਂ ਖਾਣਾ, ਉਹ ਨਹੀਂ ਖਾਣਾ, ਆਹ ਨਹੀਂ ਕਰਨਾ, ਆਹ ਨਹੀਂ ਸੁਣਨਾ, ਉਹ ਨਹੀਂ ਕਰਨਾ। ਆਪ ਆਪ ਸੁ ਲੜੇ। ਇਹ ਹੈ ਖਾਲਸਾ ਸੋ ਜੋ ਕਰੇ ਨਿਤ ਜੰਗ।
ਜੰਗ
ਐਸੇ ਦੀ ਵਿਆਖਿਆ ਕੀਤੀ ਸੀ। ਇਹ ਲੜ ਲਾ ਕੇ ਲੋਕਾਂ ਨੂੰ ਜਾਤ ਕੋ ਸਿੰਘ ਕੀ ਦੰਗਾ, ਇਹਨਾਂ ਨੇ ਇਹ ਗੱਲ ਹੈ। ਤੇ ਛਿੱਤਰੇ ਖਾਧੇ ਫਿਰ ਇਹ ਕਰਕੇ ਖਾਧੇ ਕੀ ਛਿੱਤਰ, ਛਿੱਤਰ ਮਾਰੇ ਆ, ਛਿੱਤਰ ਖਾਧੇ, ਹੋਰ ਕੀ ਕੀਤਾ? ਕਿਹਾ ਕੀ ਸੀ, ਕਰਨ ਕੀ ਲੱਗੇ। ਅੰਦਰ ਆਪ ਆਪ ਸਿਉ ਲੜੇ, ਆਪਣੇ ਨੂੰ ਆਪ ਮਨ ਨੂੰ ਆਪਣੇ ਨੂੰ ਸਮਝਾਉਣਾ। ਮਨ ਸਿਉ ਝਗੜਾ, ਮਨ ਸਿਉ ਸੱਥ ਹੈ। ਇਹਦੀ ਉਹ ਵਿਆਖਿਆ ਕੀਤੀ ਸੀ ਉੱਥੇ ਵੀ। ਇਹਦੇ ਉਲਟੇ ਅਰਥ ਕਰ ਲਏ ਬੰਦੇ ਬਹਾਦਰ ਵੇਲੇ ਬਾਅਦ ਚ ਬਸ ਉਹ ਦੂਏ ਪਾਸੇ ਚਲੀ ਗਈ ਸਾਰੀ ਗੱਲ, ਮਾਇਆ ਚਲੀ ਗਈ। ਇਹਦੇ ਅਰਥ ਬਦਲ ਲਏ ਜਾਣ ਕੇ, ਜਿਹੜੇ ਆ ਰਹੇ ਨਾ ਦੋ ਨੰਬਰ ਦੇ ਲੁਟੇਰੇ, ਉਹਨਾਂ ਨੇ ਅਰਥ ਬਦਲ ਲਏ। ਦੋ ਨੰਬਰ ਦੇ ਲੁਟੇਰੇ ਆ ਵੜੇ, ਰਾਜ ਕਮਜ਼ੋਰ ਹੋ ਗਿਆ, ਲੁੱਟਾਂ ਖੋਹਾਂ ਕਰਨ ਲੱਗ ਗਏ, ਜਿਵੇਂ ਅੱਤਵਾਦੀ ਲੱਗ ਗਏ ਸੀ ਕਰਨ, ਲੁਟੇਰੇ ਆ ਵੜਦੇ ਹੁੰਦੇ ਨੇ ਵਿੱਚ। ਕਿੰਨਾ ਕੁ ਚਿਰ ਰਿਹਾ ਰਣਜੀਤ ਸਿੰਘ ਤੱਕ ਰਾਜ, ਕਿੰਨਾ ਕੁ ਚਿਰ ਰਹਿ ਗਿਆ ਜਦੋਂ ਖਤਮ ਹੋ ਗਿਆ। ਖਾਲਸੇ ਦਾ ਰਾਜ ਅੱਬਲ ਤਾਂ ਹੁੰਦਾ ਨਹੀਂ, ਏਦਾਂ ਹੁੰਦਾ ਫਿਰ ਛੇਤੀ ਖਤਮ ਨਹੀਂ ਹੁੰਦਾ ਹੁੰਦਾ।
ਜੇ ਖਾਲਸੇ ਦਾ ਹੁੰਦਾ ਖਤਮ ਕੌਣ ਕਰਦਾ ਉਹਨੂੰ? ਖਾਲਸਾ ਤਾਂ ਪਰਮੇਸ਼ਰ ਆਪ ਹੈ, ਉਹਦਾ ਤਾਂ ਹੁਣ ਵੀ ਚੱਲਦਾ। ਹਾਂਜੀ,
ਸੁਰਖੀ ਪਾਂਚੋ ਰਾਖੇ ਸਭੇ, ਤਉ ਦੂਜੀ ਦ੍ਰਿਸ਼ਟੀ ਨਾ ਪੈਸੇ ਕਵੇ।
ਜੇ ਪੰਜਾਂ ਗਿਆਨ ਇੰਦਰੀਆਂ ਨੂੰ ਵਸ ਚ ਰੱਖਿਆ ਇੱਥੇ, ਇਹਨਾਂ ਦੀ ਰਾਖੀ ਰੱਖੇ, ਗਲਤ ਪਾਸੇ ਨਾ ਜਾਣ, ਰਾਖੇ ਸਭ ਹੈ, ਤਾਂ ਦੂਜੀ ਦ੍ਰਿਸ਼ਟੀ ਨਹੀਂ ਪੈ ਸਕਦੀ,
ਦੂਜੀ ਤਾਂ ਦੂਜੀ ਦ੍ਰਿਸ਼ਟੀ ਨਾ ਪੈਸੇ ਕਵੇ।
ਤਾਂ ਦੂਜੀ ਦ੍ਰਿਸ਼ਟੀ ਨਹੀਂ ਤੇਰੇ ਤੇ ਪੈ ਸਕਦੀ, ਪੁੱਠੀ ਦ੍ਰਿਸ਼ਟੀ ਨਹੀਂ ਹੋ ਸਕਦੀ, ਬਕਾਰਾਂ ਦੀ ਦ੍ਰਿਸ਼ਟੀ ਤੇਰੇ ਤੇ ਅਸਰ ਨਹੀਂ ਕਰ ਸਕਦੀ। ਦੂਜੀ ਦ੍ਰਿਸ਼ਟੀ ਬਕਾਰਾਂ ਦੀ ਦ੍ਰਿਸ਼ਟੀ ਤੇਰੇ ਧਿਆਨ ਵਿੱਚ ਤੇਰੇ ਤਬਦੀਲ ਅਡੋਲਤਾ ਹੀ ਰਹੂਗੀ, ਡੋਲ ਨਹੀਂ ਸਕਦਾ ਫਿਰ ਤੂੰ। ਦੂਜੀ ਦੂਜੀ ਦ੍ਰਿਸ਼ਟੀ ਨਾਲ ਮਨ ਡੋਲ ਜਾਂਦਾ, ਤਾਂ ਮਨ ਅਡੋਲ ਰਹਿ ਸਕਦਾ ਜੇ ਗਿਆਨ ਇੰਦਰੀਆਂ ਤੇ ਪਹਿਰਾ ਰੱਖੇ।
ਜਬ ਲਗ ਘਟ ਮੈਂ ਦੂਜੀ ਆਨ, ਤਉ ਲੋ ਮਹਿਲ ਨਾ ਲਾਭੇ ਜਾਣ।
ਜਿੰਨਾ ਚਿਰ ਹਿਰਦੇ ਵਿੱਚ ਕੋਈ ਦੂਜੀ ਭੁੱਖ ਹੈ ਮਾਇਆ ਦੀ ਨਾਮ ਤੋਂ ਬਿਨਾਂ, ਤਾਂ ਤੱਕ ਇਹ ਸਮਝ ਲਓ ਸਾਨੂੰ ਦਸ ਦੁਆਰ ਲੱਭਦਾ ਹੀ ਨਹੀਂ ਹੈ। ਮਹਿਲ ਨਾ ਲੱਭਿਆ, ਮਹਿਲ ਲਫ਼ਜ਼ ਹੈ ਉਹ, ਮਹਿਲਾ ਮਹਿਲਾ ਪਤਾ ਨਹੀਂ ਕੀ ਇਹ ਮਹਿਲ ਲਫ਼ਜ਼ ਹੈ, ਆਹੀ ਹੈ ਮਹਿਲ, ਮਹਿਲ ਲਿਖਿਆ ਹੋਇਆ ਸੈਂਕੜੇ ਵਾਰ ਤਾਂ ਲਿਖਿਆ ਹੋਇਆ ਲਫ਼ਜ਼, ਉਹਨੂੰ ਪਤਾ ਨਹੀਂ ਮਹਿਲਾ ਮੂਲਾ ਕੀ ਬਣਾਈ ਗਿਆ ਉਹ ਸਾਹਿਬ ਨੂੰ। ਐਸਾ ਚੱਕਰ ਚ ਪਿਆ, ਉਲਝ ਗਿਆ ਸੋ ਉਲਝਾ ਕੇ ਰੱਖ। ਇਹ ਜਿਹੇ ਮਿਸ਼ਰੀ ਵਾਲੇ ਨੇ ਉਹ ਇੰਨੇ ਵਾਰ ਤਾਂ ਲਿਖਿਆ ਹੋਇਆ ਲਫ਼ਜ਼ ਇਹ। ਮਹਿਲ ਰਾਜੇ ਦਾ ਹੁੰਦਾ, ਅਵਿਨਾਸ਼ੀ ਰਾਜ ਹੋਣਾ, ਮਹਿਲ 'ਚ ਜਾ ਕੇ ਬੈਠਣਾ, ਰਾਜੇ ਗਾਹਾਂ ਝੌਂਪੜੀ 'ਚ ਬਹਿੰਦੇ ਹੁੰਦੇ ਨੇ। ਉਹ ਹੁਣ ਭਿਖਾਰੀ ਭਿਖਾਰੀ ਤਾਂ ਹੋਣਾ ਹੈ, ਜਦ ਇਹਨੇ ਮਹਿਲ 'ਚ ਬੈਠਣਾ ਜਾ ਕੇ, ਮਹਿਲ ਨਾ ਲੱਭੇ
ਜਾਨ।
ਜਾਣ, ਸੁਪਨੇ 'ਚ ਫਿਰਦਾ ਬਾਹਰ ਮਹਿਲ, ਐ ਸਮਝ ਲਓ ਮਹਿਲ ਨਹੀਂ ਲੱਭਣਾ ਉਹਨਾਂ ਚਿਰ ਇਹਨੂੰ ਜਿੰਨਾ ਚਿਰ ਬਾਹਰਲੀ ਕੋਈ ਭੁੱਖ ਹੈ, ਚਾਹੇ ਰਿੱਧੀ ਸਿੱਧੀ ਦੀ ਭੁੱਖ ਹੈ, ਚਾਹੇ ਦੁਨੀਆ ਦੀ ਵਡਿਆਈ ਦੀ ਭੁੱਖ ਹੈ, ਚਾਹੇ ਕੁਝ ਵੀ ਹੈ। ਹਾਂਜੀ,
ਰਮਤ ਰਾਮ ਸਿਉ ਲਾਲੋ ਰੰਗ, ਕਹਿ ਕਬੀਰ ਤਬ ਨਿਰਮਲ ਅੰਗ।
ਜਾਂ ਰਮਤ ਰਾਮ ਸਿਉ ਲਾਗੋ ਅੰਗ, ਲਾਗੋ ਰੰਗ, ਹਾਂ, ਜਾਂ ਰਮਤ ਰਾਮ ਹੈ ਜਿਹੜਾ ਸਾਰਿਆਂ ਨਾਲ,
ਰੰਗ ਜੀ। ਰਮਤ ਰਾਮ ਸਿਉ ਲਾਗੋ ਰੰਗ,
ਜਿਹੜਾ ਸਾਰਿਆਂ ਦੇ ਅੰਦਰ ਬੋਲਦਾ, ਜਾਂ ਉਹਦੇ ਨਾਲ ਰੰਗ ਲੱਗ ਗਿਆ ਨਾ ਇਹਦਾ, ਉਹਦੇ ਨਾਲ ਇਹਦਾ ਮਨ ਮੰਨ ਗਿਆ ਰਹਿਣ ਨੂੰ। ਜਦ ਮਨ ਉਹਦੇ ਨਾਲ ਮੰਨ ਗਿਆ ਨਾ ਰਹਿਣ ਨੂੰ, ਉੱਥੇ ਜੀ ਲੱਗ ਗਿਆ ਇਹਦਾ, ਉਹਦਾ ਰੰਗ ਚੜ ਗਿਆ ਜਾਂ ਰਾਮ ਦਾ।
ਕਹਿ ਕਬੀਰ ਤਬ ਨਿਰਮਲ ਅੰਗ।
ਹਾਂ, ਬਸ ਕਬੀਰ ਕਹਿੰਦਾ ਇਹਦਾ ਸਾਰਾ ਕੁਝ ਨਿਰਮਲ ਹੈ, ਫਿਰ ਫਿਰ ਕੁਝ ਵੀ ਮਲੀਨ ਨਹੀਂ ਇਹਦਾ, ਇਹ ਅੰਦਰੋਂ ਬਾਹਰੋਂ ਸਾਰਾ ਹੀ ਪੁਨੀਤ ਹੈ, ਫਿਰ ਨਿਰਮਲ ਅੰਗ। ਮਹਿਲ ਦੇ ਵਿੱਚ ਕਿਤੇ ਵੀ ਇਹਦੇ ਮਾਇਆ ਦੀ ਅੰਸ਼ ਨਹੀਂ ਲੱਗੀ ਹੋਈ ਰਹਿੰਦੀ, ਨਿਰਮਲ ਹੋ ਗਿਆ।